ਲੋ ਜੀ, ਅੱਜ ਦੀ ਵੀਡੀਓ ਰਹੇਗੀ ਸਪੈਸ਼ਲ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਦਾਜਵਰੀ ਦਾ ਕੱਪੜਾ ਲੈਣਾ ਹੈ। ਤੁਸੀਂ ਪੰਜਾਬ, ਹਰਿਆਣਾ, ਹਿਮਾਚਲ ਕਿਤੋਂ ਵੀ ਵੀਡੀਓ ਦੇਖ ਰਹੇ ਹੋ, ਟੋਟਲ ਬ੍ਰਾਈਡਲ ਪੀਸ, ਵਧੀਆ ਪੀਸ, ਬੁਟੀਕ ਦੇ ਪੀਸ ਤੁਹਾਨੂੰ ਮਿਲਣਗੇ ਅੱਧੇ ਤੋਂ ਵੀ ਘੱਟ ਰੇਟ 'ਚ, ਕਿਉਂਕਿ ਸਾਡੀ ਖੁਦ ਦੀ ਫੈਕਟਰੀ ਹੈ, ਸਾਰਾ ਸਟਾਕ ਖੁਦ ਹੈ, ਖੁਦ ਦੇ ਤਿਆਰ ਹੁੰਦਾ ਹੈ। ਟੋਟਲ ਛੇ ਮੰਜ਼ਿਲਾ ਸਟੋਰ ਹੈ ਜੀ ਇਹ। ਛੇ ਮੰਜ਼ਿਲਾ ਸਟੋਰ ਮਾਲ ਨਾਲ ਭਰਿਆ ਪਿਆ, ਪੰਜਾਹ ਸਾਲ ਪੁਰਾਣਾ ਸਟੋਰ ਹੈ ਜੀ, ਜਿੱਥੋਂ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੋਂ ਲੋਕ ਕੱਪੜਾ ਲੈਣ ਆਉਂਦੇ ਆ। ਇਸ ਵਾਰ ਪੰਜਾਬ ਤੇ ਹਿਮਾਚਲ ਤੋਂ ਬਹੁਤ ਕਸਟਮਰ ਆ ਰਹੇ ਆ ਜੀ ਕੱਪੜਾ ਲੈਣ ਵਿਆਹ ਸ਼ਾਦੀ ਦਾ। ਸੋ ਦਿਖਾਉਂਦੇ ਹਾਂ ਜੀ ਤੁਹਾਨੂੰ ਆਈਟਮਾਂ। ਲੋ ਜੀ, ਪ੍ਰੋਪਰ ਬੁਟੀਕ ਦਾ ਪੀਸ ਚੈੱਕ ਕਰ ਲਓ ਜੀ। ਬੁਟੀਕ ਦਾ ਪੀਸ ਹੈ ਜੀ, ਬਹੁਤ ਸ਼ਾਨਦਾਰ। ਗਲੇ ਤੇ ਵਰਕ ਚੈੱਕ ਕਰੋ, ਗਲੇ ਤੇ ਸਾਰਾ ਵਰਕ ਕੀਤਾ ਹੋਏਗਾ, ਕੰਟਰਾਸਟ ਦੁਪੱਟਾ ਆਏਗਾ ਨਾਲ। ਜਿਸ ਰੰਗ ਦਾ ਇੱਥੇ ਧਾਗਾ ਚੱਲਿਆ ਹੋਏਗਾ, ਸੇਮ ਉਹਦੇ ਨਾਲ ਦਾ ਦੁਪੱਟਾ ਚੈੱਕ ਕਰ ਲਓ ਜੀ। ਨਾਲ ਘੇਰਾ ਆਏਗਾ ਬਹੁਤ ਹੀ ਸੋਹਣਾ। ਦੁਪੱਟਾ ਚੈੱਕ ਕਰ ਲਓ ਜੀ ਨਾਲ, ਬਹੁਤ ਹੀ ਪਿਆਰਾ ਦੁਪੱਟਾ ਹੈ। ਤੇ ਸੂਟ ਮਾਰਕੀਟ ਜਾਂਦੀ ਕੀਮਤ ਹੈ ਜੀ ਹਜ਼ਾਰ ਬਾਰਾਂ ਸੌ ਰੁਪਏ, ਲੇਕਿਨ Puran Chand and Company ਤੁਹਾਨੂੰ ਇਹ ਸੂਟ ਮਿਲ ਰਿਹਾ ਜੀ ਸਿਰਫ ਤੇ ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ, ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ। ਤੁਹਾਡਾ ਦਾਜ ਵਰੀ ਦਾ ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਚ ਪੂਰਾ ਹੋ ਜਾਏਗਾ ਜੀ ਗਾਰੰਟੀ ਨਾਲ। ਸਿਰਫ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਇੰਸਟਾਗ੍ਰਾਮ ਵਾਲੇ ਸੂਟ ਤੁਹਾਨੂੰ ਮਿਲ ਰਿਹਾ ਜੀ, ਸਿਰਫ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ। ਉੱਪਰ ਨੰਬਰ ਦਿੱਤੇ ਹੋਏ ਆ। ਲੁਧਿਆਣਾ, Puran Chand and Company, Fieldganj market, ਨਜ਼ਦੀਕ ਗੁਰਦੁਆਰਾ ਦੁੱਖ ਨਿਵਾਰਨ। ਇੱਕ ਵਾਰੀ ਫੇਰ ਰਿਪੀਟ ਕਰ ਰਹੇ ਹਾਂ ਜੀ, Puran Chand and Company, Fieldganj market, Ludhiana ਜੀ। ਧੰਨਵਾਦ।